ਖਾਹਿਸ਼ਾਂ ਦੀ ਅਗਨੀ ਜਲਦੀ ਰਹਿਣੀ ਚਾਹੀਦੀ ਹੈ। ਤੋ ਇਹੀ ਜ਼ਿੰਦਗੀ ਹੈ, ਜਦੋਂ ਬੰਦੇ ਦੀਆਂ ਆਸਾਂ ਹੀ ਮੁੱਕ ਗਈਆਂ ਤੇ ਫਿਰ ਪਿੱਛੇ ਕੀ ਰਹਿ ਗਿਆ? ਸੋ ਅੱਜ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਕੁਦਰਤ ਨਾਲ। ਤੋ ਆਪਾਂ ਆਏ ਹਾਂ, ਪਹਿਲਾਂ ਤਾਂ ਆਪਾਂ ਚੱਲਾਂਗੇ ਇਹ ਜਿਹੜਾ ਦਰਿਆ, ਇਹਦੇ ਆਲੇ ਦੁਆਲੇ ਦੇਖਦੇ ਹਾਂ ਜਾ ਕੇ ਕਿ ਕੀ ਹੈ ਤੇ ਇੱਥੇ ਘੁੰਮਾਂਗੇ। ਤੇ ਅੱਜ ਮੈਂ ਤੁਹਾਨੂੰ ਕਾਫੀ ਥਾਵਾਂ ਤੇ ਲੈ ਕੇ ਜਾਣਾ ਹੈ। ਆਹ ਦੇਖੋ ਬ੍ਰਿਜ ਕਿੰਨਾ ਸੋਹਣਾ ਬਣਿਆ ਹੋਇਆ ਹੈ। ਇਹ ਹੈ ਕ੍ਰੈਡਿਟ ਵਿਊ ਰਿਵਰ। ਤੇ ਇਹ ਜਿਹੜੇ ਪਾਰਕ ਦੇ ਵਿੱਚ ਆਪਾਂ ਆਏ ਹਾਂ, ਸੋ ਇਹਦਾ ਨਾਂ ਹੈ ਕ੍ਰੈਡਿਟ ਵਿਊ ਕੰਜ਼ਰਵੇਸ਼ਨ ਪਾਰਕ। ਸੋ ਇਹਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਕਿ ਪੁਰਾਣੇ ਦਰਖਤ, ਪੁਰਾਣੀ ਬਨਸਪਤੀ, ਪੁਰਾਣੀ ਲੁੱਕ ਨੂੰ ਉਸੇ ਤਰ੍ਹਾਂ ਰੱਖਿਆ ਗਿਆ ਹੈ। ਸੋ ਆਹ ਦੇਖੋ ਇੱਕ ਟ੍ਰੇਲ ਹੈ, ਟ੍ਰੇਲ ਦੇ ਉੱਪਰ ਆਪਾਂ ਜਾ ਰਹੇ ਹਾਂ ਤੇ ਇਹ ਇਸ ਤਰ੍ਹਾਂ ਦੀਆਂ ਟ੍ਰੇਲਸ ਨੇ ਜਿਹੜੀਆਂ ਇੱਥੇ ਬਣੀਆਂ ਹੁੰਦੀਆਂ ਨੇ ਤੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਫਰੈਸ਼ ਏਅਰ, ਤਾਜ਼ਾ ਹਵਾ ਤੇ ਦਰਖਤਾਂ ਦਾ ਝੂਮਣਾ। ਤੇ ਇਸੇ ਤਰ੍ਹਾਂ ਜਿਹੜਾ ਬੰਦਾ ਹੈ ਇਹ ਇਹਨਾਂ ਚੀਜ਼ਾਂ ਨੂੰ ਇੰਜੋਏ ਕਰਦਾ ਹੈ। ਤੇ ਨਾਲ ਹੈ ਮੇਰੇ ਸ਼ੈਰੀ, ਮੇਰਾ ਦੋਸਤ। ਤੁਹਾਨੂੰ ਯਾਦ ਹੋਵੇਗਾ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਸੀ ਤਾਂ ਡਾਕਟਰ ਉਹਨੂੰ ਤਾਜ਼ਾ ਹਵਾ ਲੈਣ ਲਈ ਜਾਂ ਹਵਾ ਬਦਲੀ ਲਈ ਪਹਾੜੀ ਜਿਹੜੇ ਸਥਾਨ ਨੇ ਉਹਨਾਂ 'ਤੇ ਭੇਜ ਦਿਆ ਕਰਦੇ ਸੀ, ਤਾਂ ਕਿ ਉੱਥੇ ਜਿਹੜੀ ਉਹ ਫਰੈਸ਼ ਹਵਾ ਲੈ ਸਕੇ। ਸੋ ਮੈਂ ਵੀ ਸਮਝ ਲਓ ਇਸ ਕਰਕੇ ਸਮਝ ਲਓ ਕਿ ਮੈਂ ਕੁਦਰਤ ਨੂੰ ਜਿਹੜਾ ਇਸ ਕਰਕੇ ਪਸੰਦ ਕਰਦਾ ਹਾਂ। ਤਾਂ ਮੇਰੀ ਵੀ ਜਿਹੜੀ ਸਿਹਤ ਹੈ ਕੋਈ ਬਹੁਤੀ ਵਧੀਆ ਨਹੀਂ, ਤਾਂ ਇਹ ਆਪਾਂ ਤਾਜ਼ੀ ਹਵਾ ਲੈਣ ਲਈ, ਕੁਦਰਤ ਦਾ ਆਨੰਦ ਮਾਣਨ ਲਈ ਅਤੇ ਨਿੱਘੀ ਗੋਦ ਦਾ ਆਨੰਦ ਮਾਣਨ ਲਈ ਅਤੇ ਮੈਂ ਇਹਨਾਂ ਥਾਵਾਂ 'ਤੇ ਆ ਜਾਂਦਾ ਹਾਂ। ਤਾਂ ਮੇਰਾ ਸ਼ੌਂਕ ਹੈ। ਤੋ ਗੱਡੀ ਰਾਹੀਂ ਵੀ ਤੁਸੀਂ ਘੁੰਮ ਸਕਦੇ ਹੋ, ਤੁਹਾਡੀਆਂ ਅੱਖਾਂ ਨੂੰ ਅਤੇ ਤੁਸੀਂ ਮਤਲਬ ਦਾਤ ਦਿੰਦੇ ਹੋ ਕੁਦਰਤ ਦੀ। ਅਤੇ ਮੈਂ ਤੁਹਾਨੂੰ ਇੱਕ ਹੋਰ ਥ ਜਗ੍ਹਾ ਲੈ ਆਇਆ ਹਾਂ। ਇਹ ਜਿਹੜੀ ਥਾਂ ਹੈ ਇਹ ਟੋਰਾਂਟੋ ਤੋਂ ਤਕਰੀਬਨ ਦੋ ਕੁ ਘੰਟੇ ਦੀ ਵਾਟ 'ਤੇ ਹੈ, ਕੋਈ ਡੇਢ ਕੁ ਸੌ ਕਿਲੋਮੀਟਰ ਹੋਏਗਾ, ਡੇਢ ਪੌਣੇ ਦੋ ਸੌ। ਅਤੇ ਇੱਥੇ ਆਪਾਂ ਆ ਗਏ ਹਾਂ ਅਤੇ ਇਹ ਹੈ ਮਸਕੋਕਾ। ਅਤੇ ਮਸਕੋਕਾ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇਹ ਝੀਲਾਂ ਦੇ ਕਿਨਾਰੇ ਵਸਿਆ ਹੋਇਆ ਇੱਕ ਸ਼ਹਿਰ ਹੈ ਜਾਂ ਇੱਕ ਕਾਉਂਟੀ ਹੈ, ਅਤੇ ਜਿੱਥੇ ਜਿਹੜਾ ਹੈਗਾ ਕਾਟੇਜ ਦਾ ਬਿਜ਼ਨਸ ਹੈ ਅਤੇ ਲੋਕ ਇੱਥੇ ਕਾਟੇਜਸ 'ਚ ਆਉਂਦੇ ਨੇ। ਅਤੇ ਆਹ ਹੈ ਆਪਣੀ ਰਿਹਾਇਸ਼।
ਸੋ ਜਿੱਥੇ ਆਏ ਹਾਂ, ਸੋ ਇਹ ਹੈ ਆਪਣੇ ਹੋਟਲ ਦਾ ਕਮਰਾ ਜਿੱਥੇ ਆਪਾਂ ਰਹਿਣਾ ਹੈ। ਟੋਬੀ ਨੂੰ ਵੀ ਨਾਲ ਲੈ ਕੇ ਆਏ ਹਾਂ। ਤੋ ਇਹਦੀ ਸਰਾਊਂਡਿੰਗ ਆਪਾਂ ਦੇਖਣੀ ਹੈ। ਸੋ ਆਹ ਮੇਰੀ ਬਾਲਕੋਨੀ ਦੇ ਵਿੱਚੋਂ ਬਾਹਰ ਦੇਖਦੇ ਦ੍ਰਿਸ਼ ਨੇ। ਸੋ ਆਹ ਦੇਖੋ, ਬਿਲਕੁਲ ਜਿਹੜੀ ਝੀਲ ਹੈ ਉਹਦੇ ਉੱਪਰ ਆਪਣਾ ਹੋਟਲ ਹੈ ਤੇ ਹੋਟਲ ਦੀ ਬਾਲਕੋਨੀ ਦੇ ਨਾਲ ਇਹ ਜਿਹੜੀ ਝੀਲ ਹੈ ਉਹ ਲੱਗਦੀ ਹੈ। ਤੇ ਆਹ ਦੇਖੋ, ਤੇ ਇੱਧਰਲੇ ਪਾਸੇ ਨੇ ਜਿਹੜੇ ਪੁਰਾਣੇ ਸਟੀਮ ਸ਼ਿਪ ਵੀ ਖੜ੍ਹੇ ਨੇ, ਉਹ ਵੀ ਮੈਂ ਦਿਖਾਉਣੇ ਨੇ। ਕਿਸ਼ਤੀਆਂ ਖੜ੍ਹੀਆਂ ਨੇ। ਤੋ ਬਹੁਤ ਹੀ ਸੋਹਣਾ ਏਰੀਆ ਹੈ। ਕਈ ਬੰਦੇ ਮੈਨੂੰ ਕਹਿੰਦੇ ਨੇ ਕਿ ਘੁੰਮਿਆ ਫਿਰਿਆ ਨਾ ਕਰ ਤੇ ਤੇਰੀ ਸਿਹਤ ਹੈ ਜਿਹੜੀ ਉਹ ਕਈ ਵਾਰ ਖਰਾਬ ਹੋ ਜਾਂਦੀ ਹੈ ਤਾਂ ਸ਼ਾਇਦ ਘੁੰਮਣ ਫਿਰਨ ਕਰਕੇ ਹੈ। ਪਰ ਦੋਸਤੋ, ਜਦੋਂ ਬੰਦੇ ਦੀਆਂ ਖਾਹਿਸ਼ਾਂ ਹੀ ਮਰ ਗਈਆਂ ਤੇ ਜਦੋਂ ਬੰਦਾ ਘਰ ਅੰਦਰ ਹੀ ਬਹਿ ਗਿਆ, ਫਿਰ ਤਾਂ ਵੈਸੇ ਹੀ ਜ਼ਿੰਦਗੀ ਖਤਮ ਹੋ ਗਈ। ਸੋ ਆਹ ਹੈ ਇੱਕ ਟ੍ਰੇਲ ਜਿਸ 'ਤੇ ਆਪਾਂ ਚੱਲਾਂਗੇ, ਪਰ ਉਹ ਤੋਂ ਪਹਿਲਾਂ ਬ੍ਰੇਕਫਾਸਟ ਕਰ ਲਈਏ। ਸੋ ਬ੍ਰੇਕਫਾਸਟ ਆਪਣੇ ਹੋਟਲ ਦੇ ਵਿੱਚ ਹੀ ਹੈ। ਤਾਂ ਇਸ ਤਰ੍ਹਾਂ ਦੀ ਹੈ ਬ੍ਰੇਕਫਾਸਟ, ਜਿਹਦੇ ਵਿੱਚ ਸੌਸੇਜ, ਆਮਲੇਟ ਤੇ ਟਿੱਕੀਆਂ ਪਨੀਰ ਦੀਆਂ ਤੇ ਸਾਲਸਾ ਤੇ ਇਹ ਸਾਰਾ ਕੁਛ ਹੈ ਤੇ ਸੀਰੀਅਲ ਹੈ ਤੇ ਹੋਰ ਕਾਫੀ ਕੁਛ ਹੈ। ਤੇ ਜੋ ਮੈਨੂੰ ਪਸੰਦ ਸੀ ਮੈਂ ਉਹ ਲੈ ਲਿਆ। ਤੇ ਆ ਟੋਬੀ ਸਿੰਘ ਵੀ ਬੈਠਾ, ਇਹ ਵੀ ਤਿਆਰ ਹੈ ਜਾਣ ਨੂੰ ਟ੍ਰੇਲ ਤੇ ਨਾਲ। ਸੋ ਲਓ ਜੀ, ਆਪਾਂ ਨਿਕਲ ਪਏ ਹਾਂ ਟ੍ਰੇਲ ਵੱਲ ਨੂੰ। ਸੋ ਇਹ ਜੰਗਲ ਦੇ ਵਿੱਚ ਹੀ ਹੁੰਦੀ ਹੋਈ ਝੀਲ ਤੇ ਜਾਂਦੀ ਹੈ, ਤਕਰੀਬਨ ਦੋ ਕਿਲੋਮੀਟਰ ਦੀ ਹੋਵੇਗੀ। ਸੋ ਇਹਦੇ ਤੇ ਆਪਾਂ ਚੱਲਾਂਗੇ। ਸੋ ਪਹਿਲਾਂ ਛੋਟੀਆਂ ਟ੍ਰੇਲਾਂ ਤੋਂ ਸ਼ੁਰੂ ਕਰਦੇ ਹਾਂ, ਦੇਖਦੇ ਹਾਂ। ਸੋ ਹਾਈਕਿੰਗ ਲਈ ਆਪਾਂ ਆਲੇ ਦੁਆਲੇ ਇੱਥੇ ਬਹੁਤ ਥਾਵਾਂ ਤੇ ਜਾ ਸਕਦੇ ਹਾਂ ਟੋਰਾਂਟੋ ਦੇ ਆਲੇ ਦੁਆਲੇ। ਜੇ ਤੁਹਾਨੂੰ ਹਾਈਕਿੰਗ ਦਾ ਸ਼ੌਕ ਹੈ ਤਾਂ ਤੁਸੀਂ ਜਾ ਸਕਦੇ ਹੋ। ਫੂਡ ਹੈ, ਹੈਲਥੀ ਫੂਡ ਜਿਹੜਾ ਹੈਗਾ ਉਹ ਤੁਹਾਡੇ ਲਈ ਹਮੇਸ਼ਾ ਵਧੀਆ ਰਹਿੰਦਾ ਜਦੋਂ ਤੁਸੀਂ ਘੁੰਮਣ ਫਿਰਨ ਜਾਂਦੇ ਹੋ। ਤੋ ਆਪਾਂ ਅੱਜ ਤੁਹਾਨੂੰ ਘੁਮਾਉਣਾ ਫਿਰਾਉਣਾ, ਤਾਂ ਮੇਰੇ ਨਾਲ ਰਹਿਣਾ। ਕੁਛ ਤਸਵੀਰਾਂ ਦਿਖਾਉਂਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਮਸਕੋਕਾ ਅੱਜ ਆਲੇ ਦੁਆਲੇ ਘੁੰਮ ਕੇ ਦਿਖਾਉਣਾ ਹੈ। ਮੈਂ ਦੇਖਿਆ ਇਹ ਲੋਕ ਦਿਖਾਵੇ ਦੀ ਜ਼ਿੰਦਗੀ ਨਹੀਂ ਜਿਉਂਦੇ ਤੇ ਇਹ ਲੋਕ ਜਿੱਦਾਂ ਕਿਸ਼ਤੀਆਂ ਰੱਖਣਗੇ, ਕਿਸ਼ਤੀਆਂ ਦੇ ਵਿੱਚ ਤੈਰਨ ਜਾਣਗੇ। ਇਹਨਾਂ ਦੇ ਘਰ ਨੇ ਜਿਹੜੇ ਛੋਟੇ ਛੋਟੇ ਜਿੱਦਾਂ ਪਾਰੰਪਰਿਕ ਕਿਸਮ ਦੇ ਹੈਗੇ ਨੇ, ਰਵਾਇਤੀ ਕਿਸਮ ਦੇ ਜਿਵੇਂ ਹੁੰਦੇ ਨੇ। ਹੋਟਲ ਜ਼ਰੂਰ ਬਹੁਤ ਖੂਬਸੂਰਤ ਨੇ, ਪਰ ਮੈਂ ਆਲੇ ਦੁਆਲੇ ਘੁੰਮ ਫਿਰ ਕੇ ਦੇਖਿਆ ਕਿ ਇਹ ਲੋਕ ਯਾਰ ਜ਼ਿੰਦਗੀ ਨੂੰ ਜਿਉਂਦੇ ਨੇ, ਇਹਨਾਂ ਦੇ ਸੁਪਨੇ ਵੱਡੇ ਨੇ, ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਵੱਡੀਆਂ ਨੇ ਸਾਡੇ ਨਾਲੋਂ। ਤੋ ਅਸੀਂ, ਮੈਂ ਇਹ ਨਹੀਂ ਕਹਿੰਦਾ ਕਿ ਸਾਡੀ ਕਮਿਊਨਿਟੀ ਤੋਂ, ਅਸੀਂ ਲੋਕ ਦਿਖਾਵਿਆਂ ਦੇ ਵਿੱਚ ਬਹੁਤ ਫਸੇ ਹੋਏ ਹਾਂ। ਬਾਹਰ ਤਾਂ ਅਸੀਂ ਘੁੰਮਣ ਫਿਰਨ ਜਾਂਦੇ ਹੀ ਨਹੀਂ, ਸਾਨੂੰ ਲੱਗਦਾ ਕਿ ਪੈਸਾ ਖਰਾਬ ਹੈ। ਲੇਕਿਨ ਦੋਸਤੋ, ਜ਼ਿੰਦਗੀ ਇੱਕ ਵਾਰੀ ਉਹ ਮਿਲਦੀ ਹੈ ਤੇ ਮੁੜ ਕੇ ਨਹੀਂ ਮਿਲਦੀ, ਤੋ ਇਸ ਨੂੰ ਮਾਣ ਲਵੋ।
ਸੋ ਜਦੋਂ ਵੀ ਤੁਸੀਂ ਬਾਹਰ ਘੁੰਮਣ ਫਿਰਨ ਜਾਂਦੇ ਹੋ ਤਾਂ ਇੱਕ ਤਾਂ ਇਹ ਹੈਗਾ ਕਿ ਤੁਹਾਡੇ ਕੱਪੜੇ ਨੇ ਜਿਹੜੇ ਪ੍ਰੋਪਰ ਹੋਣੇ ਚਾਹੀਦੇ ਨੇ। ਸੋ ਜਿਸ ਤਰ੍ਹਾਂ ਦਾ ਮੌਸਮ ਹੈ ਉਸ ਤਰ੍ਹਾਂ ਦੇ ਕੱਪੜੇ ਪਹਿਨੋ, ਤਾਂ ਹਮੇਸ਼ਾ ਸਿਰ 'ਤੇ ਹੈਟ ਲੈ ਕੇ ਜਾਓ, ਕਿਉਂਕਿ ਬਾਹਰ ਜਿਹੜਾ ਹੈਗਾ ਬੱਗ ਅਤੇ ਮੱਛਰ ਬਹੁਤ ਹੁੰਦੇ ਨੇ, ਅਤੇ ਇਸ ਕਰਕੇ ਤੁਹਾਡੇ ਕੋਲ ਮਸਕੀਟੋ ਸਪਰੇਅ, ਬੱਗ ਸਪਰੇਅ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਅਤੇ ਤੁਹਾਡੇ ਕੋਲ ਹਾਈਕਿੰਗ ਸ਼ੂਜ਼ ਪਾਏ ਹੋਣੇ ਚਾਹੀਦੇ ਨੇ, ਕਿਉਂਕਿ ਜਿਹੜੀ ਹਾਈਕਿੰਗ ਹੈ ਕਿਤੋਂ ਉਚਾਈ ਹੈ, ਕਿਤੋਂ ਨਿਮਾਣ ਹੈ, ਕਿਤੇ ਪੱਥਰ ਨੇ, ਕਿਤੇ ਤਿਲਕਣੇ ਨੇ। ਸੋ ਐਂਟੀ ਸਲਿੱਪ ਸ਼ੂ ਹੋਣ, ਕਿਉਂਕਿ ਦੂਸਰੇ ਪਾਸੇ ਮੈਂ ਦੇਖਿਆ ਕਿ ਇੱਥੇ ਰੇਲਿੰਗਸ ਬਹੁਤ ਘੱਟ ਨੇ, ਕਿਉਂਕਿ ਲੋਕ ਨੇ ਜਿਹੜੇ ਇਹ ਜ਼ਿੰਮੇਵਾਰ ਨੇ, ਇਹਨਾਂ ਨੇ ਕੋਈ ਇਸ ਤਰ੍ਹਾਂ ਦੀਆਂ ਇਲਤਾਂ, ਇਸ ਤਰ੍ਹਾਂ ਦੀਆਂ ਗਲਤੀਆਂ ਨਹੀਂ ਕਰਨੀਆਂ ਹੁੰਦੀਆਂ। ਜਿਵੇਂ ਸਾਡੀ ਆਦਤ ਹੈ ਕਿ ਲਟਕ ਜਾਣਾ, ਕੋਈ ਇਸ ਤਰ੍ਹਾਂ ਦੇ ਪੁੱਠੇ ਪੰਗੇ ਲੈਣੇ, ਇਹ ਇਸ ਤਰ੍ਹਾਂ ਨਹੀਂ ਕਰਦੇ। ਸੋ ਜੇ ਤੁਹਾਡੇ ਕੋਲ ਪ੍ਰੋਪਰ ਸ਼ੂ ਹੋਣਗੇ ਤਾਂ ਤੁਹਾਨੂੰ ਤਿਲਕਣ ਦਾ ਡਰ ਹੈ, ਨਹੀਂ ਤਾਂ ਜੇ ਜੇ ਤਿਲਕਣ ਦਾ ਡਰ ਨਹੀਂ ਰਹਿੰਦਾ, ਨਹੀਂ ਤਾਂ ਤੁਸੀਂ ਪਾਣੀ ਵਿੱਚ ਜਾਂ ਕਿਤੇ ਹੋਰ ਜਾ ਕੇ ਡਿੱਗ ਸਕਦੇ ਹੋ, ਸੱਟ ਫੇਟ ਖਾ ਸਕਦੇ ਹੋ। ਤਾਂ ਫਿਰ ਅਸੀਂ ਇਸ ਤਰ੍ਹਾਂ ਟਰੇਲਾਂ ਤੋਂ ਉਤਰਦੇ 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 ਆ ਪਾਣੀ ਕਿਨਾਰੇ ਆ ਗਏ ਹਾਂ। ਆਹ ਦੇਖੋ ਕਿੰਨਾ ਸਾਫ ਸੁਥਰਾ ਪਾਣੀ ਹੈ, ਬਹੁਤ ਸਾਫ ਸੁਥਰਾ ਪਾਣੀ ਹੈ। ਦੂਰ ਤੱਕ ਫੈਲੀ ਹੋਈ ਲੇਕ ਹੈ, ਲੇਕ ਦੇ ਵਿੱਚ ਚੱਲਦੀਆਂ ਕਿਸ਼ਤੀਆਂ ਨੇ। ਸੋ ਦੋਸਤੋ, ਇਹ ਚੀਜ਼ਾਂ ਤੁਹਾਨੂੰ ਘਰੇ ਬੈੱਡਰੂਮਾਂ 'ਚ ਬੈਠ ਕੇ ਨਹੀਂ ਮਿਲਣੀਆਂ, ਅਤੇ ਨਾ ਹੀ ਜੇ ਤੁਸੀਂ ਕੰਮਾਂ ਦੇ ਓਵਰ ਟਾਈਮ ਲਾਈ ਜਾਂਦੇ ਹੋ, ਲਾਈ ਜਾਂਦੇ ਹੋ, ਪੈਸਾ ਕਮਾਈ ਜਾਂਦੇ ਹੋ, ਬੈਂਕਾਂ 'ਚ ਰੱਖੀ ਜਾਂਦੇ ਹੋ ਕਿ ਫਿਊਚਰ ਦੇ ਵਿੱਚ ਕੰਮ ਆਏਗਾ, ਤਾਂ ਫਿਊਚਰ ਕਿਸੇ ਨੇ ਨਹੀਂ ਦੇਖਿਆ। ਸੋ ਇਸ ਤਰ੍ਹਾਂ ਜਿਹੜਾ ਇਹਨਾਂ ਨੇ ਨਾ ਆਲੇ ਦੁਆਲੇ ਬੈਠਣ ਨੂੰ ਵੀ ਬਣਾਇਆ ਹੈ। ਸ਼ਾਮ ਨੂੰ ਜਦੋਂ ਕਿਤੇ ਸੂਰਜ ਢਲਦਾ ਹੈ, ਮੈਂ ਤੁਹਾਨੂੰ ਦਿਖਾਉਂਦਾ ਹਾਂ ਕਿ ਕਿੰਨੇ ਸੋਹਣੇ ਇਹਨਾਂ ਨੇ ਥਾਂ ਬੈਠਣ ਨੂੰ ਬਣਾਏ ਹੋਏ ਨੇ। ਅੰਦਰ ਬੈਂਚ ਲੱਗੇ ਹੋਏ ਨੇ, ਛੋਟੇ ਛੋਟੇ ਲੱਕੜੀ ਦੇ ਪੁਲ ਲਾਏ ਹੋਏ ਨੇ, ਸਟੈਪ ਲਾਏ ਹੋਏ ਨੇ, ਪੌੜੀਆਂ ਲਾਈਆਂ ਹੋਈਆਂ ਨੇ, ਕਮਾਲ ਹੈ। ਚੰਗਾ ਵੀ ਦੋਸਤੋ, ਪਹਿਲੇ ਵਲੌਗ 'ਚ ਇੰਨਾ ਹੀ ਸਹੀ, ਤੇ ਦੂਸਰੇ ਤੀਸਰੇ ਵਲੌਗ 'ਚ ਫਿਰ ਮੈਂ ਤੁਹਾਨੂੰ ਮਸਕੋਕਾ ਹੋਰ ਆਲੇ ਦੁਆਲੇ ਨੂੰ ਦਿਖਾਊਂਗਾ। ਤੇ ਇੱਥੇ ਹੀ ਬੁਲਾਉਂਦੇ ਹਾਂ, ਸਤਿ ਸ੍ਰੀ ਅਕਾਲ, ਤੇ ਤੁਸੀਂ ਇੰਜੋਏ ਕਰੋ ਦ੍ਰਿਸ਼, ਤੇ ਮੈਂ ਤੁਹਾਨੂੰ ਅਗਲੇ ਵਲੌਗ 'ਚ ਮਿਲਦਾ। ਸ਼ੁਕਰੀਆ ਜੀ।